जिसके दांत है वो स्माइल देंगे। देखो इधर वाले बच्चे सभी, क्या बात है, ग्रेट सरदार जी। तो ऐसे ही आप स्माइल दो। एक साथ। किरकिर है, किरकिर है। अच्छा।
ਟਿਕ ਕੇ ਬੈਠੇ ਹੋ। ਔਰ ਦੂਸਰਾ ਅਸੀਂ ਸਵਾਗਤ ਕਰਦੇ ਹਾਂ ਬਲਵਿੰਦਰ ਸਿੰਘ ਜੀ ਔਰ ਗੁਰਪ੍ਰੀਤ ਸਿੰਘ ਜੀ ਘਾਲੀ ਔਰ ਸਪੈਸ਼ਲ ਚੋਣ ਕਮਿਸ਼ਨ ਵੱਲੋਂ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਵੀ ਇੱਕ ਬਹੁਤ ਵੱਡਾ ਫੈਸਟੀਵਲ ਤਿਉਹਾਰ ਜਿਹੜਾ ਹੈਗਾ, ਤੁਸੀਂ ਬਾਹਰ ਜਾਂਦੇ ਹੋਵੋਗੇ, ਤੁਹਾਨੂੰ ਸਪੀਕਰ ਸੁਣਦੇ ਹੋਣਗੇ, ਕੋਈ ਪਾਰਟੀਆਂ ਦੇ ਜਿਹੜੇ ਹੈਗੇ ਆ ਬੈਨਰ ਵੀ ਲੱਗੇ ਦਿਸਦੇ ਹੋਣਗੇ, ਹਨਾ? ਤਾਂ ਅਲੱਗ-ਅਲੱਗ ਜਿਹੜਾ ਹੈਗਾ ਉਹ ਚੋਣ ਪ੍ਰਚਾਰ ਚੱਲ ਰਿਹਾ, ਤਾਂ ਉਸੇ ਨੂੰ ਮੁੱਖ ਰੱਖਦੇ ਹੋਏ ਸਾਡੇ ਕੋਲੇ ਚੋਣ ਕਮਿਸ਼ਨ ਵੱਲੋਂ ਜਿਹੜੀ ਟੀਮ ਪਹੁੰਚੀ ਹੈਗੀ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਸਰ, thank you ਜੀ, ਤੁਸੀਂ ਇੱਥੇ।
सोचा सच सोच के इधर
ਸਰ, ਚੇਅਰ ਲਿਆਓ ਇੱਥੇ, ਇੱਥੇ ਆ ਜਾਓ। ਤੁਸੀਂ ਵੀ ਇੱਥੇ ਆ ਜਾਓ।
देखो।
ਹੈਗਾ। ਪਹਿਲਾਂ ਤਾਂ ਧੰਨਵਾਦ ਹੈ ਸਰਦਾਰ ਚਰਨਜੀਤ ਸਿੰਘ ਹੋਣਾਂ ਦਾ, ਸਾਡੇ ਸੁਰਿੰਦਰ ਜੀ ਹੋਰਾਂ ਦਾ ਔਰ ਭਾਈ ਸਾਹਿਬ ਹੋਰਾਂ ਦਾ ਵੀ, ਔਰ ਖਾਸ ਕਰਕੇ ਸਾਡੇ ਜਾਦੂਗਰ ਸਮਰਾਟ ਜੀ। ਇਹਨਾਂ ਨੂੰ ਮੈਂ ਪਹਿਲਾਂ ਵੀ ਦੇਖਿਆ ਹੈ, ਇਹਨਾਂ ਨੇ ਅੱਜ ਤਾਂ ਇਹ ਬਿਟੀਆ ਨਹੀਂ ਹੈਗੀ ਕਿ ਬਿਟੀਆ ਵੀ ਨਾਲ ਹੁੰਦੀ ਕਈ ਵਾਰ। ਹੈਗੀ ਹੈ, ਕਿੱਥੇ ਆ? ਉਹ ਬੈਠੀ ਹੈ, ਠੀਕ ਹੈ। ਸੋ ਮੈਨੂੰ ਇਸ ਗੱਲ ਦਾ ਥੋੜਾ ਜਿਹਾ ਹੈਗਾ ਬੇਟਾ ਕਿ ਮੈਂ ਲੇਟ ਹੋ ਗਿਆ, ਕਿਉਂਕਿ ਸਾਡਾ ਡਿਊਟੀ ਹੈ ਬੇਟੇ, ਡਿਊਟੀ ਚੱਲਦੀ ਰਹਿੰਦੀ ਹੈ, ਉਹਦੇ ਵਿੱਚੋਂ ਸਾਨੂੰ ਕਾਫੀ ਕੰਮ ਕਰਨੇ ਪੈਂਦੇ ਨੇ। ਤੇ ਮੈਨੂੰ ਇਹ ਤਾਂ ਕਹਿ ਰਹੇ, ਭਾਈ ਸਾਹਿਬ ਕਹਿ ਰਹੇ ਸੀ ਕਿ 10 ਦਿਨ ਹੋ ਗਏ ਸੀ ਤੁਹਾਨੂੰ ਮਤਲਬ ਲੱਭਦੇ ਆ, ਪਰ ਮੈਨੂੰ ਅੱਜ ਹੀ ਪਤਾ ਲੱਗਿਆ ਮੈਨੂੰ ਲੱਭਣ ਲੱਗਿਆ ਨੇ। ਬਹੁਤ ਸਾਰੇ ਲੋਕ ਉੱਥੇ ਜਿਹੜੇ ਹੈਗੇ ਆ ਇਲੈਕਸ਼ਨ ਲੜ ਰਹੇ। ਆਪਣਾ ਕੰਮ ਹੈ ਵੋਟ ਪਾਉਣਾ ਔਰ ਕਿਸੇ ਚੰਗੇ ਬੰਦੇ ਨੂੰ ਵੋਟ ਪਾਉਣਾ ਜਿਹਨੂੰ ਤੁਸੀਂ ਚੰਗਾ ਸਮਝਦੇ ਹੋ। ਤੁਸੀਂ ਅਗਰ ਤੁਹਾਡੀ ਵੋਟ ਨਹੀਂ ਬਣੀ, ਤੁਸੀਂ ਕਹੋਗੇ ਸਾਡੀ ਤਾਂ ਵੋਟ ਬਣੀ ਨਹੀਂ, ਸਾਨੂੰ ਇਸ ਚੀਜ਼ ਦਾ ਮਤਲਬ ਕੋਈ ਨਹੀਂ ਹੈ। ਬੇਟੇ, ਸਭ ਤੋਂ ਵੱਧ ਮਤਲਬ ਹੀ ਤੁਹਾਨੂੰ ਹੈ, ਕਿਉਂਕਿ ਜਿਨ੍ਹਾਂ ਦੀ ਵੋਟ ਬਣੀ ਹੈ, ਮੰਨ ਲਓ ਤੁਹਾਡੇ ਮਦਰ ਹੈ, ਫਾਦਰ ਹੈ, ਤੁਹਾਡੇ ਦਾਦਾ, ਨੋਟਾ ਕਹਿੰਦੇ ਆ। ਜੇਕਰ ਤੁਹਾਨੂੰ ਕੋਈ ਵੀ ਪਸੰਦ ਨਹੀਂ ਹੈ, ਤੁਸੀਂ ਨੋਟਾ ਨੂੰ ਵੀ ਵੋਟ ਪਾ ਸਕਦੇ ਹੋ, ਪਰ ਤੁਸੀਂ ਗਿਣਤੀ ਵਿੱਚ ਜ਼ਰੂਰ ਆਓਗੇ। ਮੈਂ ਆਮ ਤੌਰ ਤੇ ਕਹਿੰਦਾ ਹੁੰਦਾ, ਅਧਿਕਾਰ ਦਾ ਵੀ ਨਹੀਂ ਪਤਾ ਉਹਨੂੰ, ਤੇ ਫਿਰ ਉਹ ਕਿੱਥੋਂ ਜਿਉਂਦਾ ਹੋਇਆ? ਸੋ ਇਸ ਕਰਕੇ ਜੇਕਰ ਇੱਕ ਵੋਟਰ ਕਹਿੰਦਾ ਵੀ ਮੈਂ ਹੈਗਾ ਔਰ ਮੈਂ ਐਗਜ਼ਿਸਟ ਕਰਦਾ ਹਾਂ, ਤਾਂ ਉਹਦੇ ਲਈ ਫਿਰ ਉਹਨੂੰ ਵੋਟ ਪਾਉਣ ਜਾਣਾ ਜ਼ਰੂਰ ਚਾਹੀਦਾ। ਸੋ 1 ਜੂਨ 2024, ਅਗਲਾ ਸ਼ਨੀਵਾਰ, ਇੱਕ ਹਫ਼ਤੇ ਬਾਅਦ ਸਵੇਰੇ 7 ਵਜੇ ਤੋਂ ਲੈ ਕੇ 6 ਵਜੇ ਤੱਕ ਵੋਟਾਂ ਪੈਣਗੀਆਂ ਸ਼ਾਮ ਨੂੰ, ਠੀਕ ਹੈ। ਔਰ ਉੱਥੇ ਵੋਟਾਂ ਜਦੋਂ ਵੋਟ ਪਾਉਣ ਜਾਓਗੇ, ਉੱਥੇ ਪ੍ਰੋਪਰ ਛਾਂ ਦਾ ਪ੍ਰਬੰਧ ਹੋਊਗਾ ਬੇਟੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਊਗਾ। ਜੇਕਰ ਤੁਸੀਂ ਕਿਸੇ ਬਜ਼ੁਰਗ ਨੂੰ ਨਾਲ ਲੈ ਕੇ ਜਾਂਦੇ ਹੋ, ਮੰਨ ਲਓ ਤੁਸੀਂ ਸਕੂਟਰ ਤੇ ਲੈ ਗਏ, ਉਹਨਾਂ ਨੇ ਤੁਹਾਨੂੰ ਅੰਦਰ ਨਹੀਂ ਜਾਣ ਦੇਣਾ ਸਕੂਟਰ ਤੇ, ਹੈ ਨਾ? ਉੱਥੇ ਵੀਲ ਚੇਅਰ ਹੋਏਗੀ ਲੱਗੀ, ਉਹਦੇ ਤੇ ਬਿਠਾ ਕੇ ਤੁਸੀਂ ਅੰਦਰ ਤੱਕ ਲਿਆ ਕੇ ਉਹਨਾਂ ਦੀ ਵੋਟ ਪਵਾ ਸਕਦੇ ਹੋ, ਵੋਟ ਪਵਾ ਕੇ ਉਹਨਾਂ ਨੂੰ ਬਾਹਰ ਲਿਆ ਸਕਦੇ ਹੋ। ਉੱਥੇ ਵਲੰਟੀਅਰ ਹੋਣਗੇ, ਤੁਹਾਡੇ ਵਰਗੇ ਬੱਚੇ ਅਸੀਂ ਹੋਰ ਵੀ ਲਗਾਏ ਆ ਉੱਥੇ, ਉਹਨਾਂ ਨੇ ਟੀ-ਸ਼ਰਟਸ ਪਾਈਆਂ ਹੋਣਗੀਆਂ ਵਲੰਟੀਅਰ ਦੀਆਂ, ਵਾਈਟ ਕਲਰ ਦੀ ਟੀ-ਸ਼ਰਟ ਜ਼ਿਲ੍ਹਾ ਸਵੀਪ ਟੀਮ ਵੱਲੋਂ। ਉਹਨਾਂ ਨੂੰ ਤੁਸੀਂ ਉਹਨਾਂ ਦੀ ਹੈਲਪ ਵੀ ਲੈ ਸਕਦੇ ਹੋ, ਉਹਨਾਂ ਨੂੰ ਵੀ ਕਹਿ ਸਕਦੇ ਹੋ ਕਿ ਇਹਨਾਂ ਦੀ ਵੋਟ ਨਹੀਂ ਪਈ, ਇਹਨਾਂ ਦੀ ਵੋਟ ਪਵਾ ਕੇ ਆਓ, ਜਾਂ ਮੈਨੂੰ ਕੋਈ ਪ੍ਰੋਬਲਮ ਹੈ। ਉੱਥੇ ਮੈਡੀਕਲ ਟੀਮ ਵੀ ਹੋਣਗੀ, ਜੇਕਰ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਆਉਂਦੀ ਹੈ, ਉਹ ਮੈਡੀਕਲ ਟੀਮ ਉਹਨਾਂ ਦੀ ਹੈਲਪ ਵੀ ਕਰੇਗੀ। ਇਲੈਕਸ਼ਨ ਕਮਿਸ਼ਨ ਨੇ ਬੜਾ ਮਤਲਬ ਅੱਛੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਪੱਖਿਆਂ ਦਾ ਪ੍ਰਬੰਧ, ਹਵਾ ਦਾ ਪ੍ਰਬੰਧ ਸਾਰਾ ਹੋਏਗਾ। ਸੋ ਬਾਹਲੀ ਦੇਰ ਲਾਈਨਾਂ ਵਿੱਚ ਲੱਗਣ ਦੀ ਲੋੜ ਨਹੀਂ ਮਤਲਬ ਪੈਣੀ। ਅਗਰ ਕੋਈ ਪੈਂਦੀ ਹੈ ਤਾਂ ਉੱਥੇ ਕੁਰਸੀਆਂ ਲੱਗੀਆਂ ਹੋਣਗੀਆਂ, ਛਾਂ ਦਾ ਪ੍ਰਬੰਧ ਹੋਊਗਾ, ਤੁਸੀਂ ਉੱਥੇ ਬੈਠ ਸਕਦੇ ਹੋ, ਵੇਟ ਕਰ ਸਕਦੇ ਹੋ। ਜਿਵੇਂ ਤੁਹਾਡੀ ਮਤਲਬ ਤੁਹਾਨੂੰ ਲੱਗਦਾ ਹੈਗਾ ਘਟ ਗਏ, ਉਸ ਤੋਂ ਬਾਅਦ ਵੋਟ ਪਾ ਸਕਦੇ ਹੋ। ਸੋ ਵੋਟ ਜ਼ਰੂਰ ਪਾ ਕੇ ਆਉਣੀ ਹੈ, ਆਪਣੇ ਪੇਰੈਂਟਸ ਨੂੰ ਜ਼ਰੂਰ ਲੈ ਕੇ ਆਉਣਾ।
ਜਿਹੜੇ ਪਹਿਲੀ ਵਾਰ ਵੋਟਰ ਪਾਉਣ ਜਾਣਾ, ਬੇਟੇ ਤੁਹਾਡੇ ਚੋਂ ਪਹਿਲੀ ਵਾਰ ਵੋਟਰ ਕਿਹੜੇ ਆ? ਫਸਟ ਟਾਈਮ ਵੋਟਰ ਹੱਥ ਖੜੇ ਕਰੋ। 18
ਉਹੀ ਹੈ ਬੱਚੇ
ਤਿੰਨ ਹੋਈ ਆ। ਓਕੇ, ਤੁਸੀਂ ਧਿਆਨ ਨਾਲ ਸੁਣੋ। ਜਦੋਂ ਤੁਸੀਂ ਅੰਦਰ ਵੋਟ ਪਾਉਣ ਜਾਓਗੇ, ਪੋਲਿੰਗ ਜਿਹੜੀ ਆ ਉਹ ਪਤਾ ਲੱਗ ਜੂਗੀ। ਇਸ ਤੋਂ ਬਿਨਾ ਬਹੁਤ ਸਾਰੇ ਜਿਹੜੇ ਐਪ ਹੈਗੇ ਆ, ਬਹੁਤ ਸਾਰੇ ਐਪ ਜਿਹੜੇ ਅੱਜ ਕੱਲ੍ਹ ਚੱਲ ਰਹੇ ਹੈਗੇ ਆ, ਉਹਨਾਂ ਦੇ ਵਿੱਚੋਂ ਸਭ ਤੋਂ ਵਧੀਆ ਜਿਹੜਾ ਐਪ ਹੈਗਾ ਤੁਹਾਡੇ ਵਾਸਤੇ ਉਹ ਹੈ ਵੋਟਰ ਹੈਲਪਲਾਈਨ ਐਪ। ਕੀ ਹੈਗਾ? Voter helpline app. ਇਹ ਬਹੁਤ ਹੀ ਵਧੀਆ ਐਪ ਹੈਗਾ ਜਿਹਦੇ ਨਾਲ ਤੁਸੀਂ ਕੋਈ ਵੀ ਆਪਣੀ ਨਵੀਂ ਵੋਟ ਬਣਾ ਸਕਦੇ। ਬੱਚੇ, ਜਿੱਦਾਂ ਵੀ ਤੁਹਾਡੀ 18 ਸਾਲ ਦੀ ਉਮਰ ਹੋਈ, ਜਦੋਂ ਵੀ ਤੁਹਾਡੀ 18 ਸਾਲ ਦੀ ਉਮਰ ਹੋਈ, ਇਦਾਂ ਦਾ ਇੱਕ ਐਪ ਡਾਊਨਲੋਡ ਕਰ ਲਓ ਆਪਣੇ ਮੋਬਾਈਲਾਂ ਦੇ ਵਿੱਚ।
ਲਓ ਜੀ, ਇਹ ਫਸਟ ਟਾਈਮ ਵੋਟਰ ਨੇ, ਇਹਨਾਂ ਨੂੰ ਡੀਸੀ ਸਾਹਿਬ ਵੱਲੋਂ ਨਿੱਘਾ ਸੱਦਾ ਹੈ ਕਿ ਆਪਣੀ ਵੋਟ ਪਾਉਣ ਦੇ ਲਈ ਆਪਣੇ ਬੂਥ ਤੇ ਜ਼ਰੂਰ ਜਾਣਾ।
ਜ਼ਬਰਦਸਤ ਕਲੈਪਿੰਗ ਬੇਟਾ ਸਾਰਿਆਂ।
ਇੱਕ ਇਨਵੀਟੇਸ਼ਨ ਸਾਡੇ ਵੱਲੋਂ ਭਾਈ ਸਾਹਿਬ ਲਈ ਹੈ, ਕਿਉਂਕਿ ਜਿੱਥੇ ਵੀ ਮੈਜਿਕ ਦਿਖਾਉਣ ਜਾਣ ਉਹਨਾਂ ਨੂੰ ਇਨਵਾਈਟ ਵੀ ਜ਼ਰੂਰ ਕਰਕੇ ਆਉਣ, ਅਸੀਂ ਇਹਨਾਂ ਦੀ ਮਦਦ ਵੀ ਲੈਣੀ ਹੈ।
जोर जोर से फूक लगाओ, सूख जाए।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।